ਚੰਡੀਗੜ੍ਹ ਤੋਂ ਐਮਪੀ ਦੀ ਇਲੈਕਸ਼ਨ ਵਾਸਤੇ ਬੀਐਸਪੀ ਬਹੁਜਨ ਸਮਾਜ ਪਾਰਟੀ ਵੱਲੋਂ ਬੀਬਾ ਡਾਕਟਰ ਰਿਤੂ ਜੀ ਨੂੰ ਜਿਹੜੀ ਟਿਕਟ ਦਿੱਤੀ ਗਈ ਆ ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ 34 ਚੰਡੀਗੜ੍ਹ ਦੇ ਵਿੱਚੋਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਡਾਕਟਰ ਰਿਤੂ ਜੀ ਨੇ ਆਪਣੀ ਜੋਣ ਮਹਾਂਮ ਆਰੰਭ ਕਰ ਦਿੱਤੀ ਆ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸੱਚੇ ਪਤਸ਼ਾ ਇਹਨਾਂ ਨੂੰ ਕਾਮਯਾਬੀ ਫਤਿਹ ਬਖਸ਼ ਕਰਿਓ ਤੇ ਸਾਡੇ ਨਾਲ ਨੇ ਬੀਐਸਪੀ ਦੇ ਵਿੜੇ ਲੀਡਰ ਸਹਿਬਾਨ ਉਹ ਵੀ ਨਾਲ ਨੇ ਸਾਰੇ ਸਰਦਾਰ ਬਰਿਆਮ ਸਿੰਘ ਜੀ ਸਿੰਘ ਸਾਹਿਬ ਆਪਾ ਕੁਲਵਿੰਦਰ ਸਿੰਘ ਜੀ ਉਧਰ ਹੋਰ ਸਰਦਾਰ ਸਾਹਿਬ ਖੜੇ ਨੇ ਸੁਰਿੰਦਰ ਸਿੰਘ ਜੀ ਮਨੋਜ ਸਿੰਘ ਜੀ ਬੀਬੀ ਨਿਰਮਲਾ ਭੈਣ ਜੀ ਸਾਰੇ ਨਾਲ ਨੇ ਤੇ ਸਾਰੇ ਵਰਕਰ ਨਾਲ ਨੇ ਹੁਣ ਅੱਜ ਤੋਂ ਬਾਅਦ ਡਾਕਟਰ ਜੀ ਤੇ ਪੂਰੀ ਚੜ੍ਹਦੀ ਕਲਾ ਦੇ ਨਾਲ ਜੋਸ਼ ਦੇ ਨਾਲ ਪੂਰੀ ਚੰਡੀਗੜ੍ਹ ਦੇ ਵਿੱਚ ਜਿਹੜੀ ਮੁਹਿੰਮ ਆਪਦੀ ਇਹ ਆਰੰਭ ਕਰਨਗੇ ਪ੍ਰਚਾਰ ਹਰ ਜਗ੍ਹਾ ਤੇ ਜਾ ਕੇ ਕਰਨਗੇ ਤੇ ਬੀਐਸਪੀ ਦੀ ਜਿਹੜੀ ਹੈ ਸ਼ੀਟ ਉਹ ਜਿੱਤ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਸਤਿਗੁਰੂ ਕਿਰਪਾ ਕਰਨ ਪਹੁੰਚਣਾ ਅਸੀਂ ਵੀ ਅਰਦਾਸ ਸਤਿਗੁਰਾਂ ਚਾਲਣਾ ਦੇ ਵਿੱਚ ਕੀਤੀ ਆ ਤੇ ਕਰਦੇ ਹੀ ਰਹਾਂਗੇ ਇਹ ਹੁਣ ਬਾਬਾ ਕੁਲਵਿੰਦਰ ਸਿੰਘ ਜੀ 2 ਮਿੰਟ ਆਪ ਜੀ ਨਾਲ ਬਤਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਇਲੈਕਸ਼ਨ ਚੱਲਦਾ ਆ ਰਿਹਾ ਹੈ ਚੰਡੀਗੜ੍ਹ ਤੋਂ ਬੀਐਸਪੀ ਵੱਲੋਂ ਡਾਕਟਰ ਰੀਤੂ ਸਿੰਘ ਜੀ ਜਿਹੜੇ ਕਿ ਇਥੋਂ ਐਮਪੀ ਦੀ ਸੀਟ ਤੇ ਇਲੈਕਸ਼ਨ ਲੜ ਰਹੇ ਨੇ ਅੱਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ 34 ਸੈਕਟਰ ਜਿਹੜਾ ਹੈ ਕਿ ਅੱਜ ਨਿਮਸ਼ਕਾਰ ਕੀਤੀ ਅਰਦਾਸ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ ਵਿੱਚ ਨਿਹੰਗ ਸਿੰਘ ਜਥੇਬੰਦੀ ਆ ਬਾਕੀ ਬੀਐਸਪੀ ਤੋਂ ਸਾਰੀ ਲੀਡਰਸ਼ਿਪ ਸਾਰੇ ਬੜੀ ਚੜ੍ਹਦੀ ਗਲਾਚੇ ਡਾਕਟਰ ਰਿਤੂ ਸਿੰਘ ਦਾ ਸੰਯੋਗ ਕਰ ਰਿਹਾ ਵੀ ਬੜੀ ਚੜ੍ਹਦੀ ਗਲਾਚੇ ਇਲੈਕਸ਼ਨ ਜਿੱਤਣ ਜਿਹੜਾ ਕਿ ਕੌਮ ਦੇ ਕੰਮ ਸਮਾਜ ਦੇ ਕੰਮ ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਵੀ ਕੋਈ ਅਜ ਸੱਚੀਆ ਸਰਕਾਰਾਂ ਨੇ ਕੁਝ ਨਹੀਂ ਕੀਤਾ ਜੇ ਜਿੱਤਦੇ ਤੇ ਮਹਾਰਾਜਾ ਕਿਰਪਾ ਕਰੇ ਉਹ ਜਿਹੜਾ ਨਹੀਂ ਲੋਕਾਂ ਨੇ ਕੀਤਾ ਅੱਜ ਦੇ ਲੀਡਰਾਂ ਨੇ ਉਹ ਇਹ ਕਰਕੇ ਦਿਖਾਉਣ ਤੇ ਆਪਣੇ ਸੰਵਿਧਾਨ ਦੇ ਮੁਤਾਬਕ ਚੱਲ ਕੇ ਬੜੇ ਤਕੜੇ ਹੋ ਕੇ ਬੜੀ ਵਧੀਆ ਤਰ੍ਹਾਂ ਤੇ ਸਮਾਜ ਨੂੰ ਪੂਰੇ ਭਾਰਤ ਨੂੰ ਪੰਜਾਬ ਨੂੰ ਚੰਡੀਗੜ੍ਹ ਨੂੰ ਵਧੀਆ ਪੱਕੇ ਸੇਹ ਦੇ ਸੀਗੇ ਜੇ ਚੰਗੇ ਲੀਡਰ ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਪੈਦਾ ਹੋਣ ਪੂਰੇ ਭਾਰਤ 'ਚ ਤੇ ਸਾਡੇ ਸ਼ਾਇਦ ਭਾਰਤ ਦਾ ਨਕਸ਼ਾ ਹੋਰ ਬਣ ਸਕੇ ਇਸ ਕਰਕੇ ਸਾਰੇ ਤਕੜੇ ਹੋ ਕੇ ਡਾਕਟਰ ਰੀਤੂ ਸਿੰਘ ਦਾ ਸਾਥ ਦੇ ਕੇ ਤੇ ਆਪਾਂ ਐਮਪੀ ਚਿਤਾਈਏ ਚੰਡੀਗੜ੍ਹ ਤੋਂ ਐਮਪੀ ਦੀ ਇਲੈਕਸ਼ਨ ਵਾਸਤੇ ਬੀਐਸਪੀ ਬਹੁਜਨ ਸਮਾਜ ਪਾਰਟੀ ਵੱਲੋਂ ਬੀਬਾ ਡਾਕਟਰ ਰੀਤੂ ਜੀ ਨੂੰ ਜਿਹੜੀ ਟਿਕਟ ਦਿੱਤੀ ਗਈ ਆ ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ 34 ਚੰਡੀਗੜ੍ਹ ਦੇ ਵਿੱਚੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਡਾਕਟਰ ਰਿਤੂ ਜੀ ਨੇ ਆਪਣੀ ਚੋਣ ਮਹਿੰਮ ਆਰੰਭ ਕਰ ਦਿੱਤੀ ਆ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੱਚੇ ਪਾਤਸ਼ਾਹ ਇਹਨਾਂ ਨੂੰ ਕਾਮਯਾਬੀ ਹੱਥੇ ਬਖਸ਼ ਕਰਿਓ ਤੇ ਸਾਡੇ ਨਾਲ ਨੇ ਬੀਐਸਵੀ ਦੇ ਜਿਹੜੇ ਲੀਡਰ ਸਹਿਬਾਨ ਉਹ ਵੀ ਨਾਲ ਨੇ ਸਾਰੇ ਸਰਦਾਰ ਬਰਿਆਮ ਸਿੰਘ ਜੀ ਸਿੰਘ ਸਾਹਿਬ ਆਪਾ ਕੁਲਵਿੰਦਰ ਸਿੰਘ ਜੀ ਉਧਰ ਹੋਰ ਸਰਦਾਰ ਸਾਹਿਬ ਖੜੇ ਨੇ ਸੁਰਿੰਦਰ ਸਿੰਘ ਜੀ ਮਨੋਜ ਸਿੰਘ ਜੀ ਬੀਬੀ ਨਿਰਮਲਾ ਭੈਣ ਜੀ ਸਾਰੇ ਨਾਲ ਨੇ ਤੇ ਸਾਰੇ ਵਰਕਰ ਨਾਲ ਨੇ ਹੁਣ ਅੱਜ ਤੋਂ ਬਾਅਦ ਡਾਕਟਰ ਰੀਤੂ ਜੀ ਪੂਰੀ ਚੜ੍ਹਦੀ ਕਲਾ ਦੇ ਨਾਲ ਜੋਸ਼ ਦੇ ਨਾਲ ਪੂਰੀ ਚੰਡੀਗੜ੍ਹ ਦੇ ਵਿੱਚ ਜਿਹੜੀ ਮੁਹਿੰਮ ਆਪ ਦੀ ਇਹ ਆਰੰਭ ਕਰਨਗੇ ਪ੍ਰਚਾਰ ਹਰ ਜਗ੍ਹਾ ਤੇ ਜਾ ਕੇ ਕਰਨਗੇ ਤੇ ਬੀਐਸਪੀ ਦੀ ਜਿਹੜੀ ਹੈ ਸ਼ੀਟ ਉਹ ਜਿੱਤ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਸਤਿਗੁਰੂ ਕਿਰਪਾ ਕਰਨ ਪਹੁੰਚਣਾ ਅਸੀਂ ਵੀ ਅਰਦਾਸ ਸਤਿਗੁਰਾਂ ਚਾਲਣਾ ਵਿੱਚ ਕੀਤੀ ਆ ਤੇ ਕਰਦੇ ਹੀ ਰਹਾਂਗੇ ਤੇ ਹੁਣ ਬਾਬਾ ਕੁਲਵਿੰਦਰ ਸਿੰਘ ਜੀ 2 ਮਿੰਟ ਆਪ ਜੀ ਨੂੰ ਬਤਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਇਲੈਕਸ਼ਨ ਚੱਲਦਾ ਆ ਰਿਹਾ ਹੈ ਚੰਡੀਗੜ੍ਹ ਤੋਂ ਬੀਐਸਪੀ ਵੱਲੋਂ ਡਾਕਟਰ ਹੀਤੂ ਸਿੰਘ ਜੀ ਜਿਹੜੇ ਕਿ ਇਥੋਂ ਐਮਪੀ ਦੀ ਸੀਟ ਤੇ ਇਲੈਕਸ਼ਨ ਲੜ ਰਹੇ ਨੇ ਅੱਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ 34 ਸੈਕਟਰ ਜਿਹੜਾ ਹੈ ਕਿ ਅੱਜ ਨਿਮਸ਼ਕਾਰ ਕੀਤੀ ਅਰਦਾਸ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ ਵਿੱਚ ਨਿਹੰਗ ਸਿੰਘ ਜਥੇਬੰਦੀ ਆ ਬਾਕੀ ਬੀਐਸਪੀ ਤੋਂ ਸਾਰੀ ਲੀਡਰਸ਼ਿਪ ਸਾਰੀ ਬੜੀ ਚੜ੍ਹਦੀ ਕਲਾ 'ਚ ਡਾਕਟਰ ਰਿਤੂ ਸਿੰਘ ਦਾ ਸੰਜੋਗ ਕਰ ਰਿਆ ਵੀ ਬੜੀ ਚੜ੍ਹਦੀ ਕਲਾ 'ਚ ਇਲੈਕਸ਼ਨ ਜੇਤਨ ਜਿਹੜਾ ਕਿ ਕੌਮ ਦੇ ਕੰਮ ਸਮਾਜ ਦੇ ਕੰਮ ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਵੀ ਕੋਈ ਅੱਜ ਚੰਗੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਜੇ ਜਿੱਤਦੇ ਤੇ ਮਹਾਰਾਜ ਕਿਰਪਾ ਕਰੇ ਉਹ ਜਿਹੜਾ ਨਹੀਂ ਲੋਕਾਂ ਨੇ ਕੀਤਾ ਅੱਜ ਦੇ ਲੀਡਰਾਂ ਨੇ ਉਹ ਇਹ ਕਰਕੇ ਦਿਖਾਉਣ ਤੇ ਆਪਣੇ ਸੰਵਿਧਾਨ ਦੇ ਮੁਤਾਬਕ ਚੱਲ ਕੇ ਬੜੇ ਤਕੜੇ ਹੋ ਕੇ ਬੜੀ ਵਧੀਆ ਤਰ੍ਹਾਂ ਤੇ ਸਮਾਜ ਨੂੰ ਪੂਰੇ ਭਾਰਤ ਨੂੰ ਪੰਜਾਬ ਨੂੰ ਚੰਡੀਗੜ੍ਹ ਨੂੰ ਵਧੀਆ ਪੈ ਇੱਕ ਸੇਧ ਦੇ ਸਕੇ ਜੇ ਚੰਗੇ ਲੀਡਰ ਪੰਜਾਬ ਦੇ ਵਿੱਚ ਚੰਡੀਗੜ੍ਹ ਤੇ ਪੈਦਾ ਹੋਣ ਪੂਰੇ ਭਾਰਤ 'ਚ ਤੇ ਸਾਡੇ ਸ਼ਾਇਦ ਭਾਰਤ ਦਾ ਨਕਸ਼ਾ ਹੋਰ ਬਣ ਸਕੇ ਇਸ ਕਰਕੇ ਸਾਰੇ ਤਕੜੇ ਹੋ ਕੇ ਡਾਕਟਰ ਰੀਤੂ ਸਿੰਘ ਦਾ ਸਾਥ ਦੇ ਕੇ ਤੇ ਆਪਾਂ ਐਮਪੀ ਜਿਤਾਈਏ